12ਵੀਂ ਕਲਾਸ ਦਾ ਪੇਪਰ ਲੀਕ ਹੋ ਗਿਆ ਹੈ। ਪੇਪਰ ਸ਼ੁਰੂ ਹੋਣ ਦੇ ਘੰਟਾ ਬਾਅਦ ਹੀ ਇਹ WhatsApp ਦੇ ਉੱਤੇ ਵਾਇਰਲ ਹੋਣ ਲੱਗਿਆ। ਜੀ ਹਾਂ, ਯੂਪੀ ਦੇ ਵਿੱਚ ਪੁਲਿਸ ਭਰਤੀ ਦਾ ਪੇਪਰ ਲੀਕ ਹੋਣ ਤੋਂ ਬਾਅਦ ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ 12ਵੀਂ ਦੇ ਬਾਇਓਲੋਜੀ ਅਤੇ ਮੈਥਮੈਟਿਕਸ ਦੇ ਪੇਪਰ ਵੀ ਲੀਕ ਹੋ ਗਏ ਨੇ। ਇਹ ਯੂਪੀ ਬੋਰਡ ਦਾ ਐਗਜ਼ਾਮ ਸੀ ਜਿੱਥੇ ਪੇਪਰ ਲੀਕ ਹੋਣ ਦੀਆਂ ਗੱਲਾਂ ਸਾਹਮਣੇ ਆ ਗਈਆਂ ਨੇ। ਲਗਾਤਾਰ ਵਿਦਿਆਰਥੀਆਂ ਦੀ ਭਵਿੱਖ ਦੇ ਨਾਲ ਇੱਥੇ ਖਿਲਵਾੜ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲਾਂ ਪੁਲਿਸ ਭਰਤੀ ਦੇ ਵਿੱਚ ਪੇਪਰ ਲੀਕ ਹੋਇਆ, ਬੱਚਿਆਂ ਨੇ ਬਹੁਤ ਤਿਆਰੀ ਕੀਤੀ ਹੋਣੀ ਹੈ, ਪਰ ਜਦੋਂ ਪੇਪਰ ਲੀਕ ਹੋ ਜਾਂਦਾ ਹੈ, ਮਿਹਨਤ ਕਰਨ ਵਾਲੇ ਵਿਦਿਆਰਥੀਆਂ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਉੱਤਰ ਪ੍ਰਦੇਸ਼ ਦੇ ਇਹ ਹਾਲ ਸੋਸ਼ਲ ਮੀਡੀਆ ਜਾਂ ਫਿਰ ਮੀਡੀਆ ਦੇ ਵਿੱਚ ਦੱਸੇ ਜਾ ਰਹੇ ਨੇ। ਦੋਨੋਂ ਪੇਪਰ WhatsApp ਦੇ ਇੱਕ ਗਰੁੱਪ ਦੇ ਉੱਤੇ ਵਾਇਰਲ ਹੋਏ ਨੇ। ਇਸ ਮਾਮਲੇ ਦੇ ਵਿੱਚ ਥਾਣਾ ਫਤਿਹਪੁਰ ਸਿੱਕਰੀ ਦੇ ਵਿੱਚ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕਾਲਜ ਸੰਚਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਸੋ ਯੂਪੀ ਬੋਰਡ ਦੀ ਪ੍ਰੀਖਿਆ ਦੇ ਵਿੱਚ ਗਣਿਤ ਅਤੇ ਬਾਇਓਲੋਜੀ ਦਾ ਪੇਪਰ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਮਾਮਲੇ ਵਿੱਚ DIOS Agra ਨੇ ਥਾਣਾ ਫਤਿਹਪੁਰ ਸਿੱਕਰੀ ਵਿੱਚ ਮੁਕੱਦਮਾ ਦਰਜ ਕਰਵਾਇਆ। ਪੁਲਿਸ ਨੇ ਪਿੰਡ ਰਜੌਲੀ ਸਥਿਤ ਸ਼੍ਰੀ ਅਤਰ ਸਿੰਘ ਇੰਟਰ ਕਾਲਜ ਦੇ ਪ੍ਰਬੰਧਕ ਅਤੇ ਪ੍ਰਿੰਸੀਪਲ ਰਾਜਿੰਦਰ ਸਿੰਘ ਉਰਫ ਹੁੱਡਾ, ਉਸ ਤੋਂ ਬੇਟੇ ਕੰਪਿਊਟਰ ਆਪਰੇਟਰ ਵਿਨੇ ਚੌਹਾਨ, ਇਸ ਤੋਂ ਇਲਾਵਾ ਹੋਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦੋਸ਼ ਹੈ ਕਾਲਜ ਪ੍ਰਬੰਧਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਦੋਸ਼ ਦੇ ਵਿੱਚ। ਸੋ ਵੱਡੀ ਖਬਰ ਹੈ ਉੱਤਰ ਪ੍ਰਦੇਸ਼ ਤੋਂ, ਜਿੱਥੇ 12ਵੀਂ ਦਾ ਪੇਪਰ ਲੀਕ ਹੋ ਗਏ ਨੇ। 12ਵੀਂ ਦੇ ਦੋ ਪੇਪਰ, ਗਣਿਤ ਅਤੇ ਮੈਥਮੈਟਿਕਸ ਦੇ ਦੋ ਪੇਪਰ ਸੀ। ਇਸ ਤੋਂ ਪਹਿਲਾਂ ਪੁਲਿਸ ਭਰਤੀ ਦਾ ਪੇਪਰ ਲੀਕ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ। ਇਹਨਾਂ ਨੇ ਹੈਰਾਨ ਕਰ ਦਿੱਤਾ ਹੈ ਕਿ ਕਿਵੇਂ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਜੋ ਵਿਦਿਆਰਥੀ ਮਿਹਨਤ ਕਰਕੇ ਪੜ੍ਹ ਲਿਖ ਕੇ ਪੇਪਰ ਦੇਣ ਆਉਂਦੇ ਨੇ, ਉਹਨਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ ਹੈ। ਗੁਰੂਵਾਰ ਨੂੰ ਦੋ ਪ੍ਰਮੁੱਖ ਪੇਪਰ ਸੀ, ਇਸ ਦੇ ਲਈ ਵਿਭਾਗਾਂ ਨੇ ਵਿਸ਼ੇਸ਼ ਤਿਆਰੀਆਂ ਕੀਤੀਆਂ ਸੀ, ਪਰ ਸਖਤੀ ਹੋਣ ਦੇ ਬਾਅਦ ਵੀ ਪੇਪਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਇੰਟਰਮੀਡੀਏਟ ਦੇ ਬਾਇਓਲੋਜੀ ਅਤੇ ਗਣਿਤ ਦਾ ਪੇਪਰ WhatsApp group ਵਿੱਚ ਵਾਇਰਲ ਹੋਣ ਤੋਂ ਬਾਅਦ ਵਿਭਾਗ ਦੇ ਵਿੱਚ ਹਫੜਾ ਦਫੜੀ ਮਚ ਗਈ। ਪ੍ਰੀਖਿਆ ਸ਼ੁਰੂ ਹੋਣ ਦੇ ਘੰਟਾ ਬਾਅਦ ਹੀ ਦੋਹੇ ਪੇਪਰ WhatsApp group ਦੇ ਵਿੱਚ ਪਾਏ ਗਏ। ਲੋਕਾਂ ਨੇ ਪੇਪਰ ਲੀਕ ਹੋਣ ਤੇ ਕਿਹਾ ਹੈ ਕਿ ਇਹ ਹੜਕੰਪ ਮਚ ਗਿਆ ਹੈ, ਲੋਕਾਂ ਦੇ ਵਿੱਚ ਵੀ ਨਾਰਾਜ਼ਗੀ ਪਾਈ ਜਾ ਰਹੀ ਹੈ।